ਮੈਂ ਨਾ ਇਸ ਤਰ੍ਹਾਂ ਭਾਵੇਂ ਧਾਰਾਂ ਮਾਰੀ ਜਾਓ, ਕੋਈ ਆਨਲਾਈਨ ਮੰਗਾ ਲੈਂਦੇ, ਭਾਅ ਜਾਇਜ਼ ਆ।
ਹਾਂਜੀ ਹਾਂਜੀ।
ਇਹਦਾ 25,000 ਮੁੱਲ ਆ ਤੇ ਇਹ 22,000 ਦੀ ਆਪਾਂ ਦੇਣੀ ਆ।
ਹਾਂਜੀ। 22,000 ਦੀ ਦੇਣੀ ਆ।
100 ਛੋੜ ਹੋਊ ਵਿੱਚੋਂ।
ਹਾਂਜੀ ਹਾਂਜੀ।
ਭਾਵੇਂ ਇਸ ਤਰ੍ਹਾਂ ਬਹਿ ਜਾ ਥੱਲੇ, ਕੋਈ ਚੱਕਰ ਨਹੀਂ। ਇੱਧਰ ਮੈਂ ਨਾ ਇੱਧਰ ਵੇਖ ਵੀਰ, ਇਸ ਤਰ੍ਹਾਂ ਬਹਿ ਜਾ ਭਾਵੇਂ ਥੱਲੇ, ਇਸ ਤਰ੍ਹਾਂ ਬਹਿ ਜਾ, ਕੋਈ ਚੱਕਰ।
ਪੂਰੀ ਸੀਲਸ ਲੱਗ ਗਿਆ।
8
ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਪਿੰਡ ਮੂਸਾ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਹੀਰੇ ਵੀਰ ਹੁਣਾਂ ਕੋਲ ਆਏ ਹਾਂ। ਦੋਸਤੋ, ਤਰੀਕ ਨੋਟ ਕਰਿਓ 20 ਨਵੰਬਰ 2025। ਅੱਜ ਆਪਾਂ ਤੁਹਾਨੂੰ ਇੱਥੋਂ 5 ਐਨੀਮਲ ਵਿਖਾਵਾਂਗੇ। 3 ਸੂਏ ਆ ਤੇ 2 ਤਿਆਰ ਆ ਜੀ। ਤੇ ਬਾਕੀ ਭਰਾ ਹੁਣਾਂ ਤੋਂ ਲੈਂਦੇ ਆ ਸਾਰੀ ਜਾਣਕਾਰੀ, ਹੀਰੇ ਹੁਣਾਂ ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੋ?
ਵਧੀਆ ਵਧੀਆ, ਕਿਰਪਾ ਬਾਬੇ ਦੀਪ ਸਿੰਘ ਦੀ ਬਹੁਤ ਕਿਰਪਾ।
ਸਿਹਤਾਂ ਕਾਇਮ ਨੇ?
ਵਧੀਆ ਵਧੀਆ, ਚੜ੍ਹਦੀ ਕਲਾ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਲਾਏ ਜੋ ਅੱਜ?
ਵੀਰ ਜੀ 5 ਅੱਜ।
ਅੱਛਾ, 5 ਆ।
ਹਾਂਜੀ ਹਾਂਜੀ। ਆ ਤਾਂ ਆ ਸੂਈ ਹੈ ਗਾਂ ਤੇ ਉਹ ਦੋਵੇਂ ਟੁੱਕੀਆਂ ਤੇ ਆ ਦੋਵਾਂ ਦੇ ਬੱਚੇ ਨਹੀਂ ਵੈੜਾਂ ਦੇ ਹੈਗੇ।
ਠੀਕ ਹੈ ਜੀ। ਹਾਂਜੀ ਹਾਂਜੀ
ਉਹ ਹਲੇ 10 ਕਿਲੋ ਦੁੱਧ, ਇਸ ਲਈ 8 ਕਿਲੋ ਦੁੱਧ ਆ।
ਹਾਂਜੀ। ਠੀਕ ਹੈ ਜੀ।
ਹਾਂ, ਤੇ ਭਾਅ ਜਾਇਜ਼ ਰਹਿਣਗੇ ਅੱਜ।
ਮਿੱਠੇ ਠੰਡੇ ਭਾਅ ਕਰਨੇ ਆ ਨਾ ਆਪਾਂ ਅੱਜ।
ਮੈਂ ਨਾ ਨਿੱਕੇ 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 ਭਾਅ, 1000 1500 ਕਮਾਈ, 2000 ਕਮਾਈ ਰੱਖ ਕੇ ਮੁੱਲ ਪਾਉਣੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੀ ਕਰੀਏ ਜਾਣਕਾਰੀ ਸਾਂਝੀ।
ਵੀਰ ਜੀ ਇਹ ਜਮਾਂਦਰੂ ਪਹਿਲੇ ਸੂਏ ਦੀ ਤੇਲ ਆ, ਜਮਾਂਦਰੂ ਤੇਲ ਆ।
ਅੱਛਾ,
20 ਕਿਲੋ ਦੁੱਧ ਤਿੰਨਾਂ ਥਣਾਂ 'ਚ ਭਰਾ ਦਿੰਦੀ ਆ।
20 ਕਿਲੋ ਹਨਾ,
20 ਕਿਲੋ ਭਰਾ ਦਿੰਦੀ। ਹੁਣ ਪਰਸੋਂ ਦੀ ਸੂਈ ਆ, ਪਰਸੋਂ ਸੂਈ ਆ ਤੇ ਐ ਟਾਈਮ ਤੇ ਬੋਲਾ 14 15 ਕਿਲੋ, 14 ਕਿਲੋ ਬੋਲਾ ਹੋਊਗਾ।
ਪਰਸੋਂ ਦੀ ਹਨਾ, 14-15 ਕਿਲੋ ਬੌਲਾ ਹਨਾ,
ਆਹ ਬੱਚਾ ਦਿੱਤਾ ਹਲੇ ਨਾੜੂ ਗੱਲਾਂ ਨਾਲ ਪਰਸੋਂ।
ਵੱਛਾ ਆ ਗਿਆ ਮਗਰ ਹਨਾ।
ਹਾਂ, ਬੱਚਾ ਜਰਸੀ ਦਾ ਆ ਗਿਆ ਤੇ ਭਾਅ ਜਾਇ ਰਹੂ।
ਠੀਕ ਹੈ ਜੀ,
20 ਕਿਲੋ ਦੁੱਧ ਦਊਗੀ ਤੇ ਭਾਅ ਜਾਇ ਆ।
ਠੀਕ ਹੈ ਜੀ। ਤੇ ਕਿੰਨਵੇਂ ਸੂਏ ਆ ਗਈ ਜੋ?
ਇਹ ਵੀਰ ਜੀ ਤੀਜੇ, ਦੂਜੇ ਨਹੀਂ ਕਹਿਣਾ, ਤੀਜੇ ਸੂਏ ਆ, ਤੀਜੇ ਸੂਈ ਆ।
ਤੀਜੇ ਸੂਏ ਆ ਗਈ ਹਨਾ। ਹਾਂਜੀ।
ਹਾਂ,
ਤੇ ਰਿਕਾਰਡ ਰਿਕੂਡ ਵੀਰ ਜੀ ਪਿਛਲੇ ਸੂਏ ਦਾ ਕੋਈ?
ਮੈਂ ਨਾ ਉਹਨਾਂ ਦੇ ਕੰਡੇ ਤੇ 20 ਕਿਲੋ ਦੁੱਧ ਜੋਖ ਦਿੰਦੇ ਆ।
ਕੰਡੇ ਦੇ 20 ਕਿਲੋ,
ਹੁਣ ਯਾਰ ਆਹ ਤੀਜੇ ਦਿਨ ਦੀ ਸੂਈ ਤੇ 14 ਕਿਲੋ ਬੋਲਾ ਹੈਗਾ, ਖੱਟਾ ਬੋਲਾ, ਪਰਸੋਂ ਸੂਈ ਆ।
14 ਕਿਲੋ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਕੱਦ ਵੱਡਾ ਤੇ ਜਮਾਂਦਰੂ ਪਹਿਲੇ ਸੂਏ ਦਾ ਤੇਲ ਆ, ਪਹਿਲੇ ਸੂਏ ਦੀਆਂ ਤੇ ਸੰਨ ਚੱਲਿਆ ਉਹ।
ਅੱਛਾ, ਠੀਕ ਹੈ ਜੀ।
ਹਾਂ, ਕੋਈ ਦੂਜੇ ਥਣਾਂ ਨੂੰ ਨਹੀਂ ਕੋਈ ਚੱਕਰ ਇਹੋ ਜਿਹਾ, ਭਾਵੇਂ ਇਸ ਤਰ੍ਹਾਂ ਬਹਿ ਜਾ ਥੱਲੇ, ਕੋਈ ਚੱਕਰ ਨਹੀਂ।
ਬਸ। ਹਾਂਜੀ ਹਾਂਜੀ।
ਇੱਧਰ ਮੈਂ ਨਾ ਇੱਧਰ ਵੇਖ ਵੀਰ, ਇਸ ਤਰ੍ਹਾਂ ਬਹਿ ਜਾ ਭਾਵੇਂ ਥੱਲੇ, ਇਸ ਤਰ੍ਹਾਂ ਬਹਿ ਜਾ, ਕੋਈ ਚੱਕਰ ਨਹੀਂ।
ਪੂਰੀ ਸੀਲਸ ਲੱਗ ਗਿਆ। ਠੀਕ ਹੈ ਜੀ।
ਹਾਂ, ਤਿੰਨਾਂ ਥਣਾਂ ਚ ਦੁੱਧ 20 ਕਿਲੋ ਭਰਾ ਦਊਗੀ।
20 ਕਿਲੋ ਦੁੱਧ ਹਨਾ।
ਹਾਂ, 20 ਕਿਲੋ।
ਕੋਈ ਥਣਾਂ 'ਚ ਭੂਰ ਛੱਟਾ ਵੀਰ ਜੀ ਬਾਕੀ ਤਿੰਨਾਂ 'ਚ?
ਨਾ ਨਾ ਨਾ, ਉਹ ਆਪਾਂ ਧਾਰਾਂ ਮਾਰ ਦੇਣੀਆਂ ਕਈ ਆਨਲਾਈਨ ਡੰਗਰ ਘੱਲਣਾ ਪੈਂਦਾ ਦੂਰ ਦੇ।
ਹਾਂਜੀ ਹਾਂਜੀ
ਉਧਰ ਆਪਾਂ ਗਾਂ ਤੇ ਮੱਝ ਪਾਈ ਸੀ, ਉਹ ਇਧਰ ਜਲੰਧਰ ਏਰੀਏ ਚਲ ਗਈਆਂ ਦੋਵੇਂ, ਇੱਕੇ ਘਰ ਹੀ ਲੈ ਗਿਆ ਸੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਤੇ ਆਪਾਂ ਧਾਰਾਂ ਮਰਾ ਦੇਣੀਆਂ ਤੁਹਾਨੂੰ।
ਬਿਲਕੁਲ ਬਿਲਕੁਲ ਵੀਰ ਜੀ।
ਤੇ ਇਹ ਪਹਿਲੇ ਸੂਏ ਨਹੀਂ ਆਂਦੇ ਚੱਲਿਆ ਔਰ ਪਹਿਲੇ ਸੂਏ ਨਹੀਂ ਉਹ ਥਾਂ ਜਾ ਜਮਾਂਦਰੂ ਹੀ ਆ, ਜਮਾਂਦਰੂ ਤਿੰਨ ਥਾਣੇ ਆਏ, ਥਾਣੇ ਕਿੱਡਾ ਵਧੀਆ ਲੱਗਾ।
ਅੱਛਾ, ਪਹਿਲੇ ਸੂਏ ਤੋਂ ਹੀ। ਹਾਂਜੀ ਹਾਂਜੀ, ਜਮਾਂਦਰੂ ਹੀ ਹਨਾ। ਹਾਂਜੀ ਹਾਂਜੀ,
ਹੁਣ ਤੀਜੇ ਦਿਨ ਦੀ ਸੂਈ ਦੀ 14 ਕਿਲੋ ਬੋਲਾ ਠੰਡਾ ਹੈਗਾ।
14 ਕਿਲੋ। ਹਾਂਜੀ,
ਹਾਂ, ਕਿਹੜਾ ਬੋਲਾ ਕਹਿਣ ਵਾਲਾ।
ਕਹਿਣ ਵਾਲਾ ਹਨਾ।
ਹਾਂ
ਕਿੰਨਾ ਕਰ ਜੂ ਵੀਰ ਜੀ ਦੁੱਧ ਐਤਕੀ ਸੂਏ?
ਵੀਰ ਜੀ, ਉਹਦੇ 18 20 18, ਪਹਿਲੇ ਸੂਏ 18 ਕਿਲੋ ਦਿੱਤਾ, ਦੂਜੇ ਸੂਏ 20 ਕਿਲੋ ਦਿੱਤਾ।
ਹਾਂਜੀ, ਐਤਕੀ ਫਿਰ ਆਸ ਹੈ ਕਿ 22 ਕਰੂ ਹਨਾ।
ਹਾਂ, ਕਿਹੜਾ ਕੰਡੇ। ਹਾਂ ਚਲ 20 ਕਿਲੋ 20 ਦਾ ਦੁੱਧ ਥੋੜਾ ਨਹੀਂ ਹੁੰਦਾ ਕਦੇ।
ਬਹੁਤ ਹੋ ਜਾਂਦਾ 20 ਕਿਲੋ ਵੀ।
ਤੇ 20 ਕਿਲੋ ਵਾਲੀ ਗਾਂ ਲੈਣ ਜਾਈਏ 70 75 ਤੋਂ ਘੱਟ ਨਹੀਂ ਮਿਲਦੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਆਪਾਂ ਮੁੱਲ ਜਾਇਜ਼ ਕਰਨਾ ਇਹਦਾ।
ਹਾਂਜੀ ਹਾਂਜੀ, ਠੰਡਾ ਭਾਅ ਕਰਨਾ ਵੀਰ ਆਪਾਂ।
ਹਾਂ ਜਾਇਜ਼ ਜੇ, ਮੈਂ ਨਾ ਠੰਡਾ ਤੇ ਕਿਹੜੇ ਜਾਇਜ਼ ਕੋਈ ਆਖੇ ਨਾ ਦੁੱਧ ਕਿੰਨੇ ਦੁੱਧ ਪੀਣਾ ਵੀਰ, ਸਾਰਾ ਸਿਆਲ ਚੋਲਾ ਫੇਰ ਗਾਂ ਇੰਨੇ ਦੀ ਕਿੰਨਾ ਮੁੱਲ ਆਪਾਂ ਪਾਉਣਾ, ਉਹਨੇ ਦੀ ਗਾਂ ਵੇਚ ਲਈਦੀ ਫੇਰ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਇਧਰ ਵੇਖਿਓ ਵੀਰ, ਭੂਰ ਛੱਟਾ ਨਹੀਂ ਹੈਗਾ ਹੋਇਆ ਵਰਦੀ ਕਿਤੇ।
ਮੱਛੀ ਮੋਟਰ ਵਾਂਗੂ ਚੱਲਦੀ ਆ ਵੀਰ ਕੇ।
ਹਾਂ ਕੋਈ ਚੱਕਰ ਨਹੀਂ। ਤੇ ਆਹ ਕੱਲਾ ਸਾਂਦੀ ਮਾਰ ਦਿੰਨੇ ਆਏ ਲੈ, ਆ ਇਧਰ ਵੇਖੋ, ਕੱਲੇ ਕੱਲੇ ਦੀ ਮਾਰ ਦਿੰਨੇ।
ਕੱਲਾ ਕੱਲਾ ਵੀ ਇੱਕ ਰੀ ਚੈੱਕ ਕਰਾ ਦਈਏ ਹਨਾ, ਕੱਲੇ ਕੱਲੇ ਦੀ ਕਰਾ ਦਈਏ ਚੈੱਕ ਹਨਾ।
ਇਧਰ ਵੇ, ਚੋਣ ਵਾਲੀ ਪੋਲੀ ਆ।
ਹਾਂਜੀ,
ਆ ਲਓ, ਆ ਲਓ ਜੀ,
ਕਰਮਾਂ ਵਾਲੀ ਪੂਰੀ ਠੰਡੀ ਸੀਲ ਹੈ, ਮਾਸਾ ਪਰਵਾਹ ਨਹੀਂ ਕਰਦੀ ਕੋਈ।
ਮੈਂ ਨਾ ਕੋਈ ਚੱਕਰ ਨਹੀਂ। ਇਧਰ ਇਧਰ ਨਾੜਾਂ ਵੀਰ ਜੀ ਦੱਸੋ ਚੱਡੇ ਦੀਆਂ ਕੱਲੀਆਂ ਕੱਲੀਆਂ ਨਾੜਾਂ ਦੀਆਂ।
ਹਾਂਜੀ ਹਾਂਜੀ,
ਦੁੱਧ 20 ਕਿਲੋ ਭਰਾਊਗੀ।
20 ਕਿਲੋ ਕਰ ਜੂ ਹਨਾ।
ਹੁਣ 14 ਕਿਲੋ ਠੰਡਾ ਹੈਗਾ, ਕੋਈ ਗਾਰੰਟੀ ਤੇ ਮੰਗਾਊਗਾ।
ਹਾਂਜੀ
14 ਕਿਲੋ ਹਲੇ ਬੌਲਾ, ਪਰਸੋਂ ਸੂਈ ਆ।
ਹਾਂਜੀ,
ਹਾਂ ਇਧਰ ਵੇਖ ਵੀਰ ਚੱਡਾ, ਆੜੀ ਵਾਲਾ ਚੱਡਾ ਲੱਗਾ ਕਿਤੇ ਲੰਮੇ ਚੱਡੇ ਦੀ ਵੇ। ਇਹ ਨੀ ਕਦੇ ਉਹੋ ਜਿਹਾ ਚੱਡਾ ਢਿੱਲਾ ਜਿਹਾ ਰੱਖਦੀ ਆ, ਐ ਪਟਾਂ ਪੂਰਾ ਚੱਡਾ ਆਉਂਦਾ ਵੇ।
ਬਿਲਕੁਲ। ਹਾਂਜੀ ਹਾਂਜੀ, ਪੂਰਾ ਟੈਟ ਹੈ। ਹਾਂਜੀ ਹਾਂਜੀ,
ਹੈਂ ਮੁੱਲ ਜਾਇਜ਼ ਹੀ ਹੋਊਗਾ।
ਕੀ ਕਰਨਾ ਵੀਰ ਜੀ ਮੁੱਲ ਫਿਰ ਦੱਸੀਏ ਵੀ?
ਮੁੱਲ 50,000 ਕਰਦੇ ਆ, 46 ਦੀ ਦੇ ਦਈਏ।
ਹਾਂਜੀ, 46 ਦੀ।
ਹਾਂ
ਕੋਈ ਮਾਨ ਤਾਨ ਮੌਕੇ ਤੇ
45 ਦੀ ਦੇ ਦਾਂਗੇ, ਵਿੱਚੋਂ 100 ਛੋੜ ਕਰਾਵੇ ਵੀਰ ਪੂਰੇ 45।
100 ਰੁਪਈਆ ਹਨਾ।
ਇਧਰ ਫੇਰ ਭਾਵੇਂ ਬਹਿ ਜਾ ਥੱਲੇ ਵੇਖ ਲੈ, ਭਾਵੇਂ ਕੋਈ ਗੱਲ ਨੀ, ਧਾਰਾਂ ਮਾਰ ਲਾ, ਕੋਈ ਚੱਕਰ ਬਾਦੀ ਚੰਗੀ ਗਾਂ ਆ, ਸੀਸ ਲੱਗ ਗਿਆ।
ਹਾਂਜੀ ਹਾਂਜੀ, ਪੂਰੀ ਸੀਲ ਸਲਾਗਾ ਕਰਮਾਂ ਵਾਲੀ ਹਨਾ, ਵੱਡੀ ਗਾਂ ਕੋਈ ਉਵੇਂ ਦੀ ਗੱਲ ਨਹੀਂ।
ਦੁੱਧ ਆਪਾਂ ਆਪਦੇ ਲਾਗੋਂ ਬੰਨਿਓ ਲਈ ਆ, ਇੱਥੋਂ ਬੈਕਾਂ ਤੋਂ ਲਈ ਆ, ਦੂਰੋਂ ਨਹੀਂ ਗਾਂ ਲਿਆਂਦੀ।
ਹਾਂਜੀ, ਅੱਛਾ ਲੋਕਲ ਹੀ। ਹਾਂਜੀ ਹਾਂਜੀ,
ਉਹਦੇ 18 20 18 20 ਕਿਲੋ ਦੇ ਚੱਲਦੀ ਰਹਿੰਦੀ ਆ।
ਠੀਕ ਹੈ ਭਰਾ ਜੀ, ਠੀਕ ਹੈ।
ਹਾਂ ਕਿੰਨੇ ਦੁੱਧ ਪੀਣ ਨੂੰ ਘਰੇ ਲੈਣੀ ਵੀਰ, ਕਿੰਨੇ 70 80 ਹਜ਼ਾਰ ਲਾਉਣਾ, ਉਹ ਅੱਜ 45 ਲਾ ਲੂਗਾ।
ਹਾਂਜੀ ਹਾਂਜੀ ਹਾਂਜੀ,
ਸਾਰਾ ਸਿਆਲ ਚੋਲਾ ਫੱਗਣ ਚੇਤਰ ਚ ਫੇਰ 45 ਦੀ ਹੈਗੀ ਆ।
ਫੇਰ ਇੰਨੇ ਦੀ ਵੇਚ ਲੂਗੀ। ਠੀਕ।
ਦੁੱਧ ਨੇ ਦੇਈ ਜਾਣਾ ਵਾਧੂ।
ਹਾਂਜੀ ਹਾਂਜੀ, ਤੇ ਉਹਦੀ ਕਰੀਏ ਵੀਰ ਜੀ ਜਾਣਕਾਰੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਐ ਜਾਇਜ਼ ਮੁੱਲ ਕੀਤਾ ਆਪਾਂ ਵੀਰ ਜੀ। ਆ ਦੁੱਧ ਇਹ ਵੀ ਦੇ, ਇਹਨੇ ਪਹਿਲੇ ਸੂਏ ਕੱਢਿਆ 18 ਕਿਲੋ।
18 ਕਿਲੋ।
ਆਹੋ ਐਰਕੀ 20 22 ਕਿਲੋ ਤੇ ਚੱਲੂਗੀ ਵੈੜ।
ਠੀਕ ਹੈ ਜੀ।
ਹਾਂ ਤੇ ਇਹ ਦਿਨ 5-6 ਖੜਦੀ ਹੈ ਲਸੂਨ ਚ।
ਦੂਜੇ ਸੂਏ ਸੂਣਾ ਵੀਰ ਜੀ?
ਵੈ ਕੱਲੀਆਂ ਕੱਲੀਆਂ ਨਾੜਾਂ ਵੀਰ ਚੱਡੇ ਦੀ, ਗੁਲਾਬੀ ਥਾਣਿਆ, ਥਾਣੇ ਚੰਗਾ ਵੈੜ ਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਇਹ ਦੂਜਾ ਸੂਆ ਵੀਰ ਜੀ।
ਦੂਜੇ ਸੂਏ ਸੂਣਾ ਹਨਾ ਐਤਕੀ।
ਹਾਂਜੀ ਹਾਂਜੀ ਹਾਂਜੀ, ਇਧਰ ਇਹਦੇ ਮੂੰਹ ਚੈੱਕ ਕਰਾ ਦੇ ਵੇ ਬੱਚੀ, ਦੂਜਾ ਸੂਆ ਡਰਦੀ ਇਸ ਤਰ੍ਹਾਂ।
ਕਰੋ ਵੀਰ ਜੀ ਫੇਸ ਕੁਆਲਿਟੀ ਚੈੱਕ। ਹਾਂਜੀ ਹਾਂਜੀ, ਕੈਮਰੇ ਤੋਂ ਥੋੜਾ ਜਿਹਾ ਝੱਕਦੀ ਆ।
ਹਾਂ ਇਹ 5-6 ਰੁਪਏ ਪਾਏ ਹਲੇ ਦੇ।
ਹਾਂਜੀ ਹਾਂਜੀ।
ਇਹਦੇ ਬੌਲਾ ਹੀ ਆਇਆ ਥਣਾ ਜੋ ਤਰ੍ਹਾਂ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਕਿੰਨੇ, 5 ਲੈ ਜੂ ਕਿ 6 ਵੀਰ ਜੀ ਦੇਣਾ?
ਵੀਰ ਜੀ ਵੇਖ ਬੱਚੀ ਢਿੱਲਾਂ ਵੇਖ ਕਿੰਨੀਆਂ ਲੈ ਚੱਡੇ ਦੀਆਂ, ਐ ਢਿੱਲਾਂ ਕੱਢ ਜਾਣੀਆਂ ਨੇ ਸਾਰੀਆਂ।
ਹਾਂਜੀ, ਬਿਲਕੁਲ ਬਿਲਕੁਲ, ਕਰ ਜਾਣਾ ਇਹਨੇ ਸਾਰਾ ਕੁਝ ਕਵਰ।
ਦੁੱਧ 20 ਕਿਲੋ ਤੇ ਚੱਲ ਜੂਗੀ।
ਹਾਂਜੀ,
ਤਿਆਰ ਹੋਈ ਵੈੜ ਵਿੱਚ ਤੇ ਫਿਰ 75,000 ਦੀ ਵੇਚ ਲਈਦੀ ਆ। ਹੁਣ ਮੁੱਲ ਜਾਇਜ਼ ਕਰਨਾ ਆਪਾਂ ਕਿਤਨਾ ਵੈੜ ਸੂਬੀ ਉਦੋਂ 70 ਬਾਹਰ ਵੈੜ ਵੇਚ ਲਈ ਦੀ, ਅੱਜ ਆਪਾਂ ਮੁੱਲ ਕਰਨਾ 70,000
ਠੰਡਾ ਭਾਅ ਕਰਨਾ ਹਨਾ। ਹੋ ਜਾਣੀ, ਹੋ ਜਾਣੀ ਵੀਰ ਜੀ। ਹਾਂਜੀ,
ਤੇ 66,000 ਦੀ ਦੇ ਦਈਏ।
66,000 ਦੀ।
ਹੈਂ
ਕੋਈ ਮਾਨ ਤਾਨ ਵੀਰ?
ਜਾਂ 65 ਦੀ ਦੇ ਦਾਂਗੇ ਵੈੜ ਵੀਰਾ, ਪਰ ਵੈੜਾਂ ਇਹੋ ਜਿਹੀਆਂ ਕਦੇ ਚੀਜ਼ ਆ ਕਿਹਨੂੰ ਕਹਿੰਦੇ ਰਾਜੀ ਪੂਰੀ ਆ।
ਹਾਂਜੀ ਹਾਂਜੀ।
ਹੈਂ 65,000 ਦੀ ਦੇ ਦਾਂਗੇ ਵੀਰ ਜੀ।
ਪਹਿਲੇ ਸੂਏ ਕਿੰਨਾ ਦੱਸਿਆ ਇਹ ਦੁੱਧ ਵੀਰ ਜੀ?
ਪਹਿਲੇ ਸੂਏ 18 ਕਿਲੋ ਕੱਢਿਆ ਨੇ।
18 ਕਿਲੋ ਹਨਾ।
ਹਾਂ 18 ਕਿਲੋ।
ਦੂਜੇ ਸੂਏ ਸੂਣਾ ਐਤਕੀ ਹਨਾ।
ਹਾਂਜੀ ਹਾਂਜੀ ਹਾਂਜੀ। ਇਧਰ ਬਣ ਜਾਣਾ ਚੰਗੀ ਥੱਲੇ ਉਹਨੇ ਆ ਢਿੱਲਾ ਢਿੱਲਾ ਸਾਰੀਆਂ ਕੱਢ ਜਾਣੀਆਂ।
ਹਾਂਜੀ, ਬਿਲਕੁਲ ਬਿਲਕੁਲ।
ਹਾਂ ਢਿੱਲਾ ਢਿੱਲਾ ਸਭ ਕੱਢ ਜੂਗੀ ਇਹ। ਇਧਰ ਇਧਰ ਵੀਰੇ ਠੰਡੀ ਕਿੰਨੀ ਆ, ਭਾਵੇਂ ਇਤਰਾ ਬੈਠਾ ਰਿਹਾ ਥੱਲੇ।
ਚਵਾਈ ਚੂਈ ਦੀ ਵੀਰ ਜੀ ਕਿਵੇਂ ਆ?
ਆ ਸਾਰੀਆਂ ਢਿੱਲਾਂ ਕੱਢਣੀਆਂ ਨੇ ਚੱਡੇ ਦੀਆਂ, ਕਿੰਨੀਆਂ ਢਿੱਲਾਂ ਨਾੜਾਂ ਕੱਲੀਆਂ ਕੱਲੀਆਂ ਥਾਂ ਦੀਆਂ।
ਹਾਂਜੀ ਹਾਂਜੀ ਹਾਂਜੀ, ਅਜੇ ਦਿਨ ਪਏ ਹਨਾ ਪੰਜ।
ਆਹ ਨਾੜਾਂ ਵੇਖੋ ਕੱਲੀਆਂ ਕੱਲੀਆਂ ਦੀਦੀਆਂ ਚੱਡੇ ਦੀਆਂ।
ਬਿਲਕੁਲ ਬਿਲਕੁਲ।
ਇਹ 65,000 ਦੀ ਆਪਾਂ ਦੇ ਦਾਂਗੇ ਵੀਰ।
ਹਾਂਜੀ,
ਹਾਂ ਜਾਇਜ਼ ਜੀ ਕਿਹੜੀ, ਇਹ 65,000 ਦੀ ਦੇ ਦਾਂਗੇ।
ਪੂਰੇ 65 ਦੇ ਵਿੱਚ ਹੈ।
ਦੁੱਧ 20 ਕਿਲੋ ਚਵਾ ਦੂਗੀ।
20 ਕਿਲੋ ਕਰ ਜੂ ਹਨਾ ਕਰਮਾਂ ਵਾਲੀ।
ਮੈਂ ਨਾ ਥਾਣੇ ਕਿੱਡਾ ਵਧੀਆ ਲੱਗਾ।
ਬਿਲਕੁਲ ਬਿਲਕੁਲ ਵੀਰ ਜੀ, ਕਰੋ ਚੈੱਕ ਭਰਾ ਸਾਰੇ।
ਹਾਂ ਇਹ ਥਾਣੇ ਕਿੱਡਾ ਵਧੀਆ ਲੱਗਾ।
ਹਾਂਜੀ ਹਾਂਜੀ।
ਨਾੜਾਂ ਕੱਲੀਆਂ ਕੱਲੀਆਂ ਚੱਡੇ ਦੀਆਂ।
ਕੱਲੀ ਕੱਲੀ ਨਾੜ ਦੀ ਦੀ ਆ ਸੱਜਣੋ।
ਹਾਂ ਇਹ ਆਪਾਂ 65,000 ਦੀ ਵੱਛੀ ਦੇ ਦੇਣੀ।
65,000 ਦੇ ਵਿੱਚ ਆ ਛੱਡ ਦੇਣੀ ਵੀਰ ਹੋਣਾ।
ਹਾਂ ਹਾਂਜੀ ਹਾਂਜੀ। ਕੋਈ ਆਨਲਾਈਨ ਮੰਗਾਊਗਾ ਥਣਾ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਚੱਕਰ ਨਹੀਂ, ਫੁੱਲ ਗਾਰੰਟੀ।
ਹਾਂਜੀ, ਫੁੱਲ ਗਾਰੰਟੀ ਹੈ ਨਾ ਆਪਣੀ।
ਤੇ ਯਾਰ ਵੀਰ ਬਾਹਰ ਬੈਠਾ ਹੋਊਗਾ, ਘਰੇ ਘੱਲਣੀ ਹੁੰਦੀ ਕਿਸੇ ਨੇ, ਉਹ ਆਪਣੀ ਗਾਰੰਟੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਮੱਝ ਪਹਿਲੇ ਸੂਏ ਕੱਢੇ ਆਪਣੇ ਤੋਂ ਗਈ ਸੀ, ਪਹਿਲੇ ਸੂਏ ਝੋਟੀ ਏ, ਪਹਿਲੇ ਸੂਏ ਗਈ ਸੀ, ਲਾਗੇ ਹੀ ਆ ਉੱਥੇ ਚੱਕ ਪਿੰਡ ਆ, ਉੱਥੇ ਗਈ ਸੀ।
ਹਾਂਜੀ ਹਾਂਜੀ।
ਪਹਿਲੇ ਸੂਏ ਕੱਢੀ, ਪਹਿਲੇ ਸੂਏ ਕੱਢਿਆ 11 ਕਿਲੋ ਦੁੱਧ ਨੇ, ਤੇ ਦੂਜੇ ਸੂਏ ਕੱਢਿਆ 14 ਕਿਲੋ, ਤੇ ਤੀਜੇ ਗਾਂ ਹੁਣ ਫੇਰ ਗੱਭਣਿਆ।
11 ਕਿਲੋ, 14 ਕਿਲੋ। ਗੱਬਣ ਕਿੰਨੇ ਕੁ ਦਿਨ ਲੈ ਜੂ ਵੀਰ ਜੀ?
ਰਾਤ ਨੂੰ ਭਾਵੇਂ ਵੀਰ ਸੂਵੇ ਤਿਆਰੀ 'ਚ ਆ, ਫੁੱਲ ਤਿਆਰੀ 'ਚ ਆ, ਰਾਤ ਨੂੰ ਭਾਵੇਂ ਸੂਵੇ ਸਵੇਰੇ ਸੂਵੇ।
ਤਿਆਰੀ ਫੁੱਲ। ਹਾਂਜੀ ਹਾਂਜੀ
ਤੇ ਮੁੱਲ ਜਾਇਜ਼ ਰੱਖਣਾ ਹੋਏ 15-16 ਕਿਲੋ ਵਾਲੀ ਮੱਝ ਦਾ ਆਪਾਂ ਮੁੱਲ ਕਰ ਲਈਏ 1.25 ਲੱਖ, ਉਹ ਨਹੀਂ ਕੰਮ ਕਰਨਾ।
ਹਾਂਜੀ ਹਾਂਜੀ।
ਹੈਂ ਮਿੱਠਾ ਭਾਅ ਮੈਂ ਨਾ ਜਾਇਜ਼ ਰਹੂਗਾ।
ਮਿੱਠਾ ਭਾਅ ਰੱਖਣਾ ਹੈ। ਆ ਗਿਆ ਹੀਰਾ ਤੇ ਛਾ ਗਿਆ ਹੀਰਾ ਹੈ।
ਹਾਂ ਹਾਂਜੀ ਹਾਂਜੀ। ਮੱਝ ਦੀਆਂ ਕੱਲੀਆਂ ਕੱਲੀਆਂ ਐ ਦੀਦੀਆਂ ਨਾੜਾਂ ਚੱਡੇ ਦੀਆਂ ਦੀਦੀਆਂ। ਹੈਂ ਇਧਰ ਵੇਖੋ ਕਿਤੇ ਵੀਰਾ, ਇਧਰ।
ਬਿਲਕੁਲ ਬਿਲਕੁਲ ਜੀ, ਕਰੋ।
ਚੱਡਾ ਉਹਨਾਂ ਗਾਂ ਤੋਂ ਉਹਨਾਂ ਪਛਾਣ ਗਾਵਾਂ ਵਾਂਗੂ ਬਣੀ ਫਿਰਦੀ ਆ।
ਓਨਾ ਹੀ ਪਛਾਣ ਨੂੰ ਕਰਮਾਂ ਵਾਲੀ ਨੇ ਕੀਤਾ ਹੈ, ਓਨਾ ਹੀ ਗਾਂਹ ਤੇ ਓਨਾ ਹੀ ਪਛਾਣ ਹਨਾ।
ਹੈਂ ਮੈਂ ਨਾ ਗਾਵਾਂ ਵਾਂਗੂ ਬਣੀ ਫਿਰਦੀ ਆ।
ਬਿਲਕੁਲ ਬਿਲਕੁਲ।
ਹੈਂ ਕੋਈ ਗੱਲ ਕਿ ਤੋਰ ਦਿੰਦਾ।
ਤੋਰ ਕੇ ਵਿਖਾਈਏ ਇੱਕ ਵਾਰੀ ਭਰਾ ਨੂੰ।
ਸੂਬੂਗੀ ਅੱਜ ਰਾਤ ਨੂੰ ਸੂਬੇ, ਸਵੇਰੇ ਸੂਬੇ ਸੂਬੂਗੀ, ਦਿਨ ਪੂਰੇ ਆ।
ਅੱਛਾ, ਦਿਨ ਪੂਰੇ ਹੋਏ ਹੈ।
ਵੀਰ ਜੀ, ਕੀ ਰਿਕਾਰਡ ਰਿਕੂਡ ਦੱਸਿਆ ਦੁੱਧ ਦਾ ਪਿਛਲੇ ਸੂਏ ਦਾ?
ਵੀਰ ਜੀ ਪਹਿਲੇ ਸੂਏ ਕੱਢਿਆ 11 ਕਿਲੋ, ਆਪਣੇ ਤੋਂ ਗਈ ਸੀ।
11 ਕਿਲੋ। ਹਾਂਜੀ।
ਦੂਜੇ ਸੂਏ ਕੱਢੇ 14 ਕਿਲੋ ਫੇਰ ਹਾਂ ਰਹੀ ਉਹਨਾਂ ਤੋਂ 2 ਸਾਲ।
14 ਕਿਲੋ।
ਦੋ ਸੂਏ ਉਹਨਾਂ ਨੂੰ ਪਿਆਈ ਆ, ਤੀਜੇ ਫੇਰ ਉਹਨਾਂ ਦੇਤੀ ਆਪਾਂ ਨੂੰ।
ਹਾਂਜੀ। ਤੇ ਥਣਾ ਥੁਣਾ ਦੀ ਕਿਵੇਂ ਹੈ ਜੀ?
ਥਣਾ ਦੀ ਇੱਕ ਸਾਫ ਹੈ ਵੀਰ ਜੀ, ਮੈਂ ਨਾ ਭੂਰ ਛੱਟਾ ਨਾ ਹੋਊਗਾ ਤਾਂ ਆਪਾਂ ਆਪ ਤਿੱਪੀ ਪੂਰੀ।
ਕੋਈ ਪੂਰ ਛਟਾ ਹੈ? ਹਾਂਜੀ।
ਉਦੋਂ ਚੱਲ ਆਪਦੇ ਆਪਣੇ ਤੋਂ ਵੀਰ ਸੂਈ ਖੜੀ ਉਦੋਂ ਕੱਟੀ ਮਗਰ।
ਚਵਾਈ ਜੁਈ ਦੀ ਪੂਰੀ? ਹਾਂਜੀ। ਅੱਛਾ।
ਹਾਂ, ਸੂਈ ਖੜੀ ਆਪਣੇ ਤੋਂ।
ਹਾਂਜੀ।
11 ਕਿਲੋ ਦੁੱਧ ਹੀ ਪਹਿਲੇ ਸੂਏ, ਤੇ ਦੂਜੇ ਸੂਏ ਕੱਢਿਆ 14 ਕਿਲੋ।
ਠੀਕ ਹੈ ਜੀ।
ਤੀਜੇ ਸੂਏ ਹੁਣ ਪਤਾ ਲੱਗੂਗਾ ਹੁਣ 15 ਦਿੰਦੀ 16 ਦਿੰਦੀ ਆ।
ਬਾਕੀ ਸੇਵਾ ਤੇ ਵੀਰ ਜੀ ਪਾਏ ਦਾ।
ਮੈਂ ਨਾ ਸੇਵਾ ਦੇ ਇੱਕ, ਨਹੀਂ ਨਹੀਂ ਵੀਰ ਜੀ, ਇੱਕ ਹੋਰ ਗੱਲ ਆ, ਕਰਤੂਤ ਹੈਗੀ ਮੱਝ 'ਚ।
ਹਾਂਜੀ। ਬਿਲਕੁਲ।
ਇਹ ਪਤਲੀ ਚਮੜੀ ਦੀ ਆ, ਇੱਧਰ ਇੱਧਰ ਪਤਲੀ ਚਮੜੀ ਦੀ, ਕਿੱਥੋਂ ਮਰਜ਼ੀ ਪੁੱਟ ਲਾ।
ਪਤਲੀ ਚਮੜੀ ਦੀ ਆ ਗਈ ਹੈ ਨਾ। ਹਾਂਜੀ।
ਤੇ ਇਹ ਸਿੰਗਲ ਹੱਡੀ ਦੀ ਆ।
ਸਿੰਗਲ ਹੱਡੀ ਚ ਆ ਗਈ ਹੈ ਨਾ।
ਸਿੰਗਲ ਹੱਡੀ ਦੀ ਮੱਝ ਦੁੱਧ ਹਮੇਸ਼ਾ ਹੀ ਜ਼ਿਆਦਾ ਦਿੰਦੀ ਹੈ।
ਕਰਦੀ ਕਰਦੀ ਪੂਰਾ ਜੀ ਕਰਦੀ ਆ। ਹਾਂਜੀ ਹਾਂਜੀ।
ਮੈਂ ਨਾ ਕਿਤਰਾ ਗਾਂ ਨਹੀਂ ਬਣੀ ਆਪਣੀ ਵਲਾਦ ਨਾਲ, ਉਹ ਤਰ੍ਹਾਂ ਬਣੀ ਫਿਰਦੀ ਆ।
ਕਰੋ ਵੀ। ਹਾਂਜੀ ਹਾਂਜੀ। ਫੇਸ ਕੁਆਲਿਟੀ ਕਰੋ ਚੈੱਕ ਸੱਜਣੋ।
ਇਧਰ ਵੀਰਾ ਗਾਉਂ ਬਣੀ ਫਿਰਦੀ ਆ।
ਹਾਂਜੀ ਹਾਂਜੀ।
ਤੇ ਮੁੱਲ ਆਪਾਂ ਜਾਇਜ਼ ਰੱਖੀਏ ਦਾ, ਜਾਇਜ਼ ਜਿਹਾ ਕਿਹੜਾ ਕਿਹੜੇ ਦੇ ਹੀ ਦੇਣੀ ਆਪਾਂ ਤਾਂ 100 ਛੋੜ ਕਰਾਂਗੇ ਵਿੱਚੋਂ, ਮਿੱਠਾ ਭਾਅ ਕਰਨਾ ਆਪਾਂ, ਇਹ ਨਹੀਂ।
ਅੱਛਾ, ਮਿੱਠਾ ਭਾਅ ਕਰਨਾ। ਹਾਂਜੀ। ਸੂਆ ਤੀਜਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਦੱਸੀ ਹੈ ਮੁੱਲ ਭਰਾਵਾਂ ਨੂੰ।
ਵੀਰ ਜੀ, ਮੁੱਲ ਲੱਖ ਕਰਦੇ ਆ
ਹਾਂਜੀ।
ਤੇ 96,000 ਦੀ ਦੇ ਦਈਏ। ਮੈਂ ਨਾ ਕਿਹੜੀ ਦੇ ਹੀ ਦੀਗੀ ਹੈ, 95 ਦੇ ਦਈਏ।
ਦੇ ਦਈਏ 95,000 ਚ। ਠੀਕ ਹੈ ਜੀ।
ਚਲ ਠੀਕ, ਨਹੀਂ 95 ਦੇ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, 95 ਦੇ ਦਾਂਗੇ।
ਕੋਈ ਹੋਰ ਜੇ ਹੁੰਦਾ ਮਾਨਤਾ ਹੈ। ਹਾਂਜੀ।
ਆਪਾਂ ਛੋਟੀ ਜੀ ਕਮਾਈ ਦਾ ਮੁੱਲ ਪਾਇਆ, ਇਹ ਨਾ ਆਖੇ ਵੀਰ ਜੀ 90 ਲੈ ਲਾ, ਕੋਈ ਆਖੇ 92 ਲੈ ਲਾ, ਆਪਾਂ 95,000 ਦੀ ਦੇਣੀ ਆ।
ਠੀਕ ਹੈ। ਹਾਂਜੀ। ਇੱਕ 100 ਛੋਟ ਕਰਨੀ।
100 ਛੋੜ ਕਰਨੀ, ਪਹੁੰਚ ਆਖੂਗਾ ਕੋਈ ਤੇ ਆਪ ਦੀ ਗੱਡੀ ਲੈ ਕੇ ਆਵੇ ਤੇ ਆਪ ਦੀ ਗੱਡੀ ਘੱਲਣੀ ਆਪ ਦੀ ਘੱਲ ਦੇ, ਇਧਰੋਂ ਘੱਲਣੀ ਤੇ ਪੈਸੇ ਪਾ ਦੇ ਤੇ ਮੱਝ ਆਪਾਂ ਘੱਲਾਂਗੇ ਤੇ ਥਣਾਂ ਦੀ ਆਪਣੀ ਗਰੰਟੀ ਹੋਊਗੀ, ਥਣਾਂ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ। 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 ਫੁੱਲ ਗਾਰੰਟੀ ਹੈ ਨਾ ਸਾਲਾਂ ਦੀ। ਠੀਕ ਹੈ ਜੀ।
ਹਾਂਜੀ ਹਾਂਜੀ। ਅੱਜ ਆਪਾਂ ਘੱਟ ਤੋਂ ਘੱਟ 10-12 ਦਿਨ ਵੀਡੀਓ ਪਾਈ ਆ।
ਬਿਲਕੁਲ ਬਿਲਕੁਲ।
ਹੈਂ,
ਤੁਸੀਂ ਵੀ ਮੇਰੇ ਹਿਸਾਬ ਨਾਲ ਵਾਈ ਉਹ ਬਜਾਈ ਬਜੂਈ ਕਰਨ ਦਾ ਹੋਣਾ।
ਆਹੋ, ਉਧਰ ਕਣਕ ਕਣਕ ਬੀਜਦੇ ਰਹੇ। ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਮੱਝ ਆਪਾਂ ਨੂੰ ਚੰਗੀ ਲੱਗੀ ਆ ਤਾਂ ਆਪਾਂ ਲਿਆਂਤੀ ਫੇਰ।
ਬਿਲਕੁਲ ਬਿਲਕੁਲ ਜੀ।
ਚੰਗੀ ਹੈ ਵੀਰ ਜੀ, ਕਿੰਨਾ ਹੈਗਾ ਸੇਵਾ ਕੋਈ ਕਰੂਗਾ ਮੈਨੂੰ ਇੰਨਾ ਨਹੀਂ ਪਤਾ, ਸੇਵਾ ਮਾੜੀ ਮੋਟੇ ਸੇਵਾ ਦੇ ਚੋਈ ਜਾਊਗਾ 13-14 ਕਿਲੋ ਦੇ ਤਾਂ ਵੀ ਨਹੀਂ ਮਰੂਗੀ ਮੱਝ।
ਹਾਂਜੀ ਹਾਂਜੀ। ਜੇ ਹਾਂਜੀ। ਹਾਂਜੀ। ਬਿਲਕੁਲ ਵੀਰ ਜੀ, ਬਿਲਕੁਲ।
ਹੈਂ, ਵੱਡੇ ਕੱਦ ਦੀ ਆ।
ਬਿਲਕੁਲ ਬਿਲਕੁਲ ਵੀਰ।
ਆਹੋ, 95,000 ਦੀ ਆਪਾਂ ਦੇ ਦੇਣੀ ਹੈ, ਸ਼ੱਕ ਨਹੀਂ ਵੀਰ ਜੀ ਹੈਗਾ ਕੋਈ।
ਕੋਈ ਸ਼ੱਕ ਨਹੀਂ ਹੈਗਾ। ਮੈਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਹਾਂ,
ਠੀਕ ਆ, ਕਰੀਏ ਇਹਨਾਂ ਦੀ ਜਾਣਕਾਰੀ ਵੀਰ ਜੀ।
ਅਰੇ ਆ ਵੀਰ ਜੀ 10 ਕਿਲੋ ਦੁੱਧ ਆ ਇਹ ਥੱਲੇ, ਇਹਦੇ ਥੱਲੇ ਇਹਦੇ 10 ਕਿਲੋ ਦੁੱਧ ਆ।
ਹਾਂਜੀ। ਹਾਂਜੀ।
ਮੁੱਲ ਜਾਏ ਕੋਈ ਚਾਹ ਪਾਣੀ ਪੀਣ ਵਾਲਾ ਹੁੰਦਾ ਬੰਦਾ, ਉਹ ਮਾਸੜ ਹੁੰਦਾ, ਜਾਇਜ਼ ਦੇਣੀ ਆ।
ਬਿਲਕੁਲ ਬਿਲਕੁਲ। ਹਾਂਜੀ।
ਕਈ ਵਾਰ ਡੰਗਰ ਛੋਟਾ ਭਾਅ ਨਹੀਂ ਲੱਭਦਾ ਕਈਆਂ ਨੂੰ, ਆਪਾਂ ਭਾਅ ਐਰਕੀ ਸਾਰੇ ਲੈ ਕੇ ਆਏ ਆ।
ਹਾਂਜੀ ਹਾਂਜੀ। ਸਾਰੇ ਹੀ ਉੱਤੋਂ ਠਾਹ ਨੂੰ।
ਆਹੋ, ਸਾਰੇ ਭਾਅ ਲੈ ਕੇ ਆਏ ਆ ਆਪਾਂ।
ਠੀਕ ਹੈ ਜੀ।
ਯਾਰ ਮੈਂ ਵੀਰ ਜੀ ਪਹਿਲਾਂ ਕਿਹਾ ਆਪਾਂ ਜਾਇਜ਼ ਹੀ ਕਮਾਈ ਲਵਾਂਗੇ।
ਹਾਂਜੀ।
ਅੱਗੇ ਆਪਾਂ ਵੀਡੀਓ ਪਾਉਂਦੇ ਰਹੇ, ਜਾਇਜ਼ ਕਮਾਈ ਨਾ ਡੰਗਰ ਅਗਲੇ ਦਿਨ ਹੀ ਵਿਕ ਜਾਂਦੇ ਆ।
ਬਿਲਕੁਲ ਬਿਲਕੁਲ ਵੀਰ ਜੀ।
ਹੈਂ, ਆਖੀ ਜੀ ਇੰਨੇ ਲੈਣੇ ਇੰਨੇ ਲੈਣੇ। ਇਹ ਦੂਜਾ ਸੂਆ ਵੈੜ 10 ਕਿਲੋ ਦੁੱਧ ਆ, ਗਰੰਟੀ ਤੇ ਮੰਗਾਊ ਕੋਈ 9 ਕਿਲੋ ਦੀ ਮੰਗਾ ਲੇ, ਭੂਰ ਛੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਗਰੰਟੀ ਹੋਊਗੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂ, ਹੂੰ। ਇਹਨੂੰ ਹਾਂ, ਵੰਗਾ ਪਾ ਕੇ ਥੱਲੇ ਬਹਿ ਜਾਣਾ ਇਹਦੇ।
10 ਕਿਲੋ ਦੁੱਧ ਆ ਗਿਆ ਹਨਾ? ਹਾਂਜੀ।
ਹਾਂਜੀ।
ਬੱਚਾ ਨਹੀਂ ਹੈਗਾ ਮਗਰ ਹਨਾ?
ਬੱਚਾ ਨਹੀਂ ਹੈਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਦੂਜਾ ਸੂਆ, 10 ਕਿਲੋ ਦੁੱਧ।
ਹਾਂਜੀ।
ਬਾਕੀ 9 ਮੰਨ ਕੇ ਚੱਲਣ, ਕਿਸੇ ਵੀ ਸੱਜਣ ਨੇ ਲੈਣੀ ਹਨਾ।
ਹਾਂਜੀ ਹਾਂਜੀ, ਕੋਈ ਗੱਲ ਨੀ, 9 ਮੰਨ ਲੈ, ਕੋਈ 10 ਮੰਨ ਲੈ।
10 ਮੰਨ ਲਏ ਹਨਾ।
ਹੈਗਾ 10 ਜਾਂ 9 ਮੰਨ ਲੈ, ਤੱਕਰ ਕੀ ਆਨਲਾਈਨ ਘੱਲਾਂਗੇ।
ਹਾਂਜੀ।
9 ਦੀ ਗਾਰੰਟੀ ਤੇ ਘੱਲ ਦਾਂਗੇ। ਚੰਗਾ ਥਣ ਭਾਂਡਾ ਵੈੜ ਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ 2 ਮਹੀਨੇ ਤੋਂ ਅੰਦਰ ਬਾਹਰ ਸੂਈ ਆ।
ਹਾਂਜੀ।
ਤੇ ਗਾੜੀ 20 ਦਿਨਾਂ ਟੀਕਾ ਭਰਿਆ।
ਅੱਛਾ।
ਹਾਂ, 2 ਮਹੀਨੇ ਹੋ ਗਏ ਸੂਈ ਨੂੰ।
2 ਮਹੀਨੇ ਸੂਈ ਨੂੰ ਹੋ ਗਏ ਆ।
ਆਹੋ, ਐਵੇਂ ਮੈਂ ਆਖੀ ਜਾਵਾਂ 20 ਦਿਨਾਂ ਸੂਈ ਤੇ ਮਹੀਨੇ ਸੂਈ, ਗਾੜੀ ਟੀਕਾ ਭਰਿਆ ਖਲੋਤੀ ਹੋਵੇ, ਗਾੜੀ ਲਾਮਾ ਦਿੰਦਾ ਅਗਲਾ।
ਬਿਲਕੁਲ ਬਿਲਕੁਲ ਜੀ।
ਤੇ ਹੁਣ ਦੱਸਿਆ ਚੰਗਾ, ਪੂਰੇ 20 21 ਦਿਨ ਹੋ ਗਏ ਇਹਨੂੰ ਟੀਕਾ ਭਰੇ ਨੂੰ।
ਹਾਂਜੀ, 20 21 ਦਿਨ ਹੋ ਗਏ ਹਨਾ।
20 21 ਦਿਨ ਹੋ ਗਿਆ ਸੀਮਨ ਭਰਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਇਹਦਾ?
ਮੁੱਲ ਜਾਇਜ਼, ਮੁੱਲ 30,000।
30,000।
ਤੇ 26,000 ਦੀ ਆਪਾਂ ਦੇ ਹੀ ਦੇਣੀ, ਕਿਹੜੀ ਜੱਸ ਨੂੰ ਦੇਣੀ ਆ।
ਤੇ 100 ਰੁਪਈਆ ਛੋਟ ਹੋਊਗੀ ਵਿੱਚੋਂ ਕਿ?
ਆਹੋ, 100 ਹੀ ਛੋੜ।
ਠੀਕ ਹੈ ਜੀ।
ਹਾਂਜੀ ਹਾਂਜੀ, 26,000 ਦੀ ਆਪਾਂ ਦੇਣੀ ਆ।
ਹਾਂਜੀ।
10 ਕਿਲੋ ਦੁੱਧ ਦੇ 9 ਦੀ ਗਾਰੰਟੀ ਤੇ ਮੰਗਾ ਲਏ, 21 ਦਿਨ ਹੋ ਗਏ ਟੀਕਾ ਭਰੇ ਨੂੰ।
ਠੀਕ ਹੈ ਸ਼ਾਹ ਜੀ, ਠੀਕ।
ਹਾਂ, ਟੀਕਾ ਭਰਿਆ ਨੂੰ।
ਇਹਦੀ ਦੇ ਦਈਏ।
ਟੀਕੇ ਦੋਵਾਂ ਨੂੰ ਵੀਰ ਜੀ ਭਰੇ ਆ।
ਅੱਛਾ, ਦੋਵਾਂ ਨੂੰ ਭਰੇ ਆ।
ਹਾਂ, ਇਹਨੂੰ 19 ਦਿਨ ਹੋ ਗਏ ਆ।
ਇਹਨੂੰ 19 ਦਿਨ ਹੋ ਗਏ ਹਨਾ ਬਣੀ ਨੂੰ।
ਹਾਂ, ਇਹਨੂੰ 19 ਦਿਨ ਹੋ ਗਏ ਟੀਕਾ ਭਰੇ। ਇਹਦੇ 8 ਕਿਲੋ ਦੁੱਧ। ਵੈੜ ਦੀ ਕੁਆਲਿਟੀ ਵੀਰਾ, ਵੈੜ ਜਾਤ ਪਾਤ ਵਾਲੀ ਕਿੰਨੀ।
8 ਕਿਲੋ ਦੁੱਧ ਆ ਗਿਆ ਜੀ।
ਮੈਂ ਨਾ 8 ਕਿਲੋ ਦੁੱਧ ਮਿੰਤੀ ਵਾਲਾ।
ਤੇ ਸੂਆ ਵੀ ਜੀ?
ਸੂਆ ਦੂਜਾ ਵੀਰ ਜੀ।
ਦੂਜਾ ਸੂਆ।
ਦੂਜਾ ਹੀ ਉਹਦਾ, ਦੂਜਾ ਹੀ ਇਹਦਾ।
ਠੀਕ ਹੈ ਜੀ।
ਹਾਂ, ਆ ਕੈਮਰਾ ਲਾਗੋ ਕਰਕੇ ਵਿਖਾ ਦੇ ਵੀਰ, ਐ ਥਣ ਭਾਂਡਾ ਪੂਰਾ ਵੈੜ ਦਾ।
ਹਾਂਜੀ ਹਾਂਜੀ।
ਇਧਰ ਵੇ ਵੈੜ, ਸੀਸ ਲੱਗ ਪੂਰੀ ਆ।
ਪੂਰੀ ਸੀਲਸ ਲੱਗ ਗਿਆ।
ਮੈਂ ਨਾ ਇਧਰ ਵੇਖ ਵੀਰ, ਸੀਸ ਲੱਗ ਪੂਰੀ, 8 ਕਿਲੋ ਦੁੱਧ ਆ।
ਹਾਂਜੀ। ਚਵਾਈ ਚੂਈ ਇੱਕ ਨੰਬਰ ਹੈ ਵੀਰ।
ਚਵਾਈ ਵੀ ਇੱਕ ਨੰਬਰ।
ਠੀਕ ਹੈ ਜੀ।
ਹਾਂਜੀ।
8 ਕਿਲੋ ਦੁੱਧ ਹੈ ਨਾ ਮੌਕੇ ਦਾ ਹੁਣ?
ਹਾਂਜੀ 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 ਵੀਰ ਜੀ, ਹਾਂਜੀ।
ਠੀਕ ਹੈ ਭਰਾ ਜੀ।
ਤੇ ਇਹਦਾ ਮੁੱਲ ਜਾਇਜ਼ ਹੀ ਰਹੂਗਾ, 8 ਕਿਲੋ ਦੁੱਧ ਇਹਦੇ ਨਹੀਂ, ਮੈਨੂੰ ਇੰਨਾ ਨਹੀਂ ਪਤਾ ਵੀਰਾ।
ਹਾਂਜੀ।
ਉਹ ਵੀ 12 13 ਕਿਲੋ ਤੇ ਚੱਲ ਜੂਗੀ, ਚੱਲ ਇਹ ਵੀ 12 13 ਕਿਲੋ ਜਾਊਗੀ। ਜਾਣੀ ਹਲੇ ਛੜਾ ਹੁਣ ਪੈਣੇ ਤੂੜੀ ਦੇ ਹੀ ਹਲੇ।
ਹਾਂਜੀ ਹਾਂਜੀ, ਆਹੋ, ਅਜੇ ਪੱਠਾ ਵੀ ਥੋੜਾ।
ਤੂੜੀ ਦਾ ਫਰਕ ਪੈ ਜਾਂਦਾ।
ਹਾਂਜੀ।
ਤੇ ਤੂੜੀ ਪੈਂਦੀ ਆ।
ਬਿਲਕੁਲ।
ਤੇ ਤੂੜੀ ਦੇ ਹਿਸਾਬ ਨਾਲ ਉਹਨਾਂ ਦੁੱਧ ਦੇਣਾ ਫਿਰ ਡੰਗਰ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਧਰ ਮੈਂ ਵੀਰਾ, ਇਸ ਤਰ੍ਹਾਂ ਬਹਿ ਜਾ ਭਾਵੇਂ ਥੱਲੇ, ਇਧਰ ਵੇ, ਇਧਰ ਵੇ, ਧਾਰਾਂ ਮਾਰ ਦੇਣੇ ਹੜ। ਇਧਰ ਵੇ ਵੀਰਾ, ਇਧਰ ਉਧਰੋਂ ਕੈਮਰਾ ਹੋ ਗਿਆ ਦੋ। ਮੈਂ ਨਾ ਇਸ ਤਰ੍ਹਾਂ ਭਾਵੇਂ ਧਾਰਾਂ ਮਾਰੀ ਜਾਓ, ਕੋਈ ਆਨਲਾਈਨ ਮੰਗਾ ਲੈਂਦੇ, ਭਾਅ ਜਾਇਜ਼ ਆ।
ਹਾਂਜੀ ਹਾਂਜੀ।
ਇਹਦਾ 25,000 ਮੁੱਲ ਆ।
ਹਾਂਜੀ।
ਤੇ ਇਹ 22,000 ਦੀ ਆਪਾਂ ਦੇਣੀ ਆ।
22,000 ਦੀ ਦੇਣੀ।
100 ਛੋੜ ਹੋਊ ਵਿੱਚੋਂ।
ਹਾਂਜੀ।
ਹਾਂ, ਇਹ 22,000 ਦੀ ਦਵਾਂਗੇ।
ਇਧਰ ਵੀਰ, ਚਵਾਈ ਦੀ ਇੱਕ ਨੰਬਰ ਹੋਊਗੀ, ਭੂਰ ਛੱਟਾ ਹੋਵੇ, ਵੱਧ ਘੱਟ ਥਣ ਹੋਵੇ, ਆਪਾਂ ਜ਼ਿੰਮੇਦਾਰ ਆ।
ਠੀਕ ਹੈ ਜੀ। ਹਾਂਜੀ।
ਇਹ 22,000 ਦੀ ਵੱਛੀ ਦਵਾਂਗੇ ਆਪਾਂ।
ਠੀਕ ਹੈ ਭਰਾ ਜੀ। 22,000 ਦੀ।
ਹਾਂ, ਇਹਦਾ ਚੱਡਾ ਫਾੜੀ ਵਾਲਾ ਤੇ ਖਲੋ ਗਈ ਵਹਿੜਾ ਤੇ 70-75 ਹਜ਼ਾਰ ਦੀ ਆ।
ਹਾਂਜੀ ਹਾਂਜੀ, ਹੈਗੀ ਹੈਗੀ ਭਰਾ ਜੀ, ਹੈਗੀ।
ਹੱਥੋਂ ਸੁੱਟਿਆ 70-75 ਹਜ਼ਾਰ ਦੀ ਵੱਛੀ ਹੈਗੀ ਆ ਤੇ ਖਲੋ ਗਈ।
ਹਾਂਜੀ ਹਾਂਜੀ, ਬਿਲਕੁਲ।
ਆਪਾਂ ਚੱਲ ਕੱਲ ਲਿਆਂਦੀ ਆ ਤਾਂ ਦੇ ਦਈਏ, ਮੈਂ ਜੋੜੇ ਕੱਲ ਲਿਆਂਦੀਆਂ ਲੈ ਦੋਵੇਂ।
ਹਾਂਜੀ ਹਾਂਜੀ
ਹਾਂਜੀ, ਉਹਨੂੰ 21 ਦਿਨ ਹੋ ਗਏ ਡੇ ਖਬਰ ਇਹਨੂੰ 19 ਦਿਨ ਹੋ ਗਿਆ।
ਹਾਂਜੀ, 19 ਦਿਨ ਹੋ ਗਏ ਆ।
ਦੱਸਿਆ ਚੰਗਾ ਹੁੰਦਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਉਹ ਆਪਾਂ 26,000 ਦੀ ਦੇਣੀ ਆ, ਆਹ ਆਪਾਂ 22,000 ਦੀ ਵੱਛੀ ਦੇਣੀ ਆ।
ਹਾਂਜੀ,
ਇਹਦੇ ਤੇ 8 ਕਿਲੋ ਦੁੱਧ ਆ, ਉਹਦੇ ਤੇ 10 ਕਿਲੋ ਦੁੱਧ ਆ।
ਠੀਕ ਹੈ। ਹਾਂ, ਠੀਕ ਹੈ ਭਰਾ ਜੀ।
ਕਿਹੜੀ ਮਰਜ਼ੀ ਮੰਗਾ ਲੈ, ਦੋਵੇਂ ਵੈੜਾਂ ਚੰਗੀਆਂ। ਤੇ ਛਟਾਲਾ ਕਿੱਦਣ ਆ ਗਿਆ ਉਦੋਂ ਮੈਨੂੰ ਇੰਨਾ ਮਾਣ ਆ, ਦੁੱਧ 12 13 13 ਕਿਲੋ ਦੇਈ ਜਾਣਾ ਨਾ।
ਬਿਲਕੁਲ ਬਿਲਕੁਲ ਜੀ। ਹਾਂਜੀ, ਦੇ ਜਾਣਾ ਵੀਰ ਜੀ, ਦੇ ਜਾਣਾ।
ਹੈਂ, ਭਾਅ ਵੇਲੋ ਆਪਾਂ ਜਾਇਜ਼ ਰੱਖੇ ਆ, ਮਿੱਠੇ ਭਾਅ ਹੈ, ਜਾਇਜ਼ ਮੁੱਲ।
ਅਜੇ ਤੂੜੀ ਚੱਲਣ ਦੇ। ਮਿੱਠੇ ਠੰਡੇ ਭਾ ਆ ਗਿਆ, ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਹਾਂਜੀ
ਤੇ ਕੋਈ ਰਾਤ ਆਪਣੇ ਤੋਂ ਰਵੇ ਕਿਨੇ ਚਵਾਈ ਕਰਨੀ ਆ, ਕਿਹੋ ਜਿਹੀ ਰੋਟੀ ਅਸੀਂ ਖਾਵਾਂਗੇ, ਕਿ ਉਹੋ ਜਿਹੀ ਉਹਨੂੰ ਵੀਰ ਨੂੰ ਭਰਾ ਨੂੰ ਖਵਾ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ, ਤਸੱਲੀ ਕਰਕੇ, ਬਿਲਕੁਲ ਬਿਲਕੁਲ, ਆਪਦੀ ਤਸੱਲੀ ਕਰਕੇ ਹਨਾ। ਬਿਲਕੁਲ, ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰੇ।
ਮੈਂ ਨਾ ਦੋ ਡੰਗ ਚੋਗੇ, ਇਹਦੇ ਫਿਰ 14 ਕਿਲੋ ਬੋਲਾ ਆਖਿਆ, 14 ਦਾ 15 ਹੋਊਗਾ।
ਬਿਲਕੁਲ, ਹਾਂ।
ਇਹਨੇ 20 ਕਿਲੋ ਦੁੱਧ ਦੇਣਾ, ਆਪਾਂ ਇਹ 45,000 ਦੀ ਦੇ ਦੇਣੀ ਆ।
ਹਾਂਜੀ ਹਾਂਜੀ
ਉਹ ਆਪਾਂ 65,000 ਦੀ ਵੱਛੀ ਦੇ ਦੇਣੀ ਆ, ਮੱਝ 95,000 ਦੀ ਦੇਣੀ।
ਹਾਂਜੀ
ਮੁੱਲ ਵੇਲੇ ਜਾਇਜ਼ ਰੱਖਿਆ।
ਹਾਂਜੀ,
ਆਹ ਆਪਾਂ 22,000 ਦੀ ਦੇ ਦੇਣੀ ਤਾਂ ਉਹ ਆਪਾਂ 26,000 ਦੀ ਦੇ ਦੇਣੀ।
ਠੀਕ ਹੈ ਜੀ।
ਮੁੱਲ ਸਾਰੇ ਜਾਇਜ਼ ਜਿਹੇ ਰੱਖੇ ਆ। ਹੈਂ ਜੀ ਆਇਆਂ ਨੂੰ ਵੀਰ ਜੀ।
ਠੀਕ ਹੈ ਜੀ। ਤੇ ਵੀਰ ਜੀ ਐਡਰੈਸ ਤੇ ਮੋਬਾਈਲ ਨੰਬਰ ਦੱਸੀ ਇੱਕ ਵਾਰੀ।
9501344113,
ਹਾਂਜੀ, ਤੇ ਪਿੰਡ ਮੂਸਾ,
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਤੇ ਝਬਾਲ ਆਪਾਂ ਨੂੰ 7-8 ਕਿਲੋਮੀਟਰ ਆ, ਭਿੱਖੀਵਿੰਡ 7-8 ਕਿਲੋਮੀਟਰ ਆ ਆਪਣਾ।
ਹਾਂਜੀ, ਠੀਕ ਹੈ ਜੀ।
ਜਿਹੜੀ ਅੰਮ੍ਰਿਤਸਰ ਨੂੰ ਸੜਕ ਜਾਂਦੀ ਭਿੱਖੀਵਿੰਡ ਸਿੱਧੀ ਆਪਣਾ ਉਸ ਰੋਡ ਤੇ ਪਿੰਡ ਆ ਆਪਣਾ।
ਕਿਸੇ ਵੀ ਸੱਜਣ ਨੇ ਆਉਣਾ ਹੈ, ਪਹਿਲਾਂ ਫੋਨ ਲਾ ਕੇ,
ਹਾਂਜੀ, ਆਇਆਂ ਨੂੰ ਵੀਰ ਜੀ। ਫੋਨ ਲਾ ਗਿਆ ਵੇ ਕਈ ਵਾਰ ਮੱਝ ਡੰਗਰ ਪਸੰਦ ਕਰ ਲਏ, ਮੈਂ ਡੰਗਰ ਤੇ ਆਉਂਦੇ ਆ, ਆਪਾਂ ਡੀਕ ਕਰਾਂਗੇ।
ਬੰਦਾ ਅੱਗੇ ਪਿੱਛੇ ਹੁੰਦਾ। ਹਾਂਜੀ, ਡੀਕ ਕਰਕੇ ਹਨਾ।
ਹਾਂ, ਇਹ ਨਹੀਂ ਆਉਂਦੇ ਆਪਾਂ ਵੇਚ ਦਾਂਗੇ ਆਪ।
ਬਿਲਕੁਲ ਬਿਲਕੁਲ।
ਅੱਗੇ ਵੀਰ ਜੀ ਉੱਥੋਂ ਖਡੂਰ ਸਾਹਿਬੋਂ ਆਪਦੀ ਗੱਡੀ ਲੈ ਕੇ ਆ ਗਏ ਸੀ ਉਧਰ ਮੱਝ ਲੈਣ ਪੂਰੀ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੱਸ ਕੇ ਕੋਈ ਤੁਰੇ ਤੇ ਡੀ ਕਰ ਲਈਦੀ, ਤੇ ਕਈ ਵਾਰ ਦੱਸ ਕੇ ਨਹੀਂ ਕਈ ਤੁਰਦੇ।
ਹਾਂਜੀ ਹਾਂਜੀ, ਠੀਕ। ਹਾਂਜੀ, ਹਾਂ, ਆਪਦਾ ਕਨਫਰਮ ਕਰਕੇ ਕਿ ਮੈਂ ਵੀਰ ਆਉਣ ਦਿਆਂ, ਤੇ ਫਿਰ ਕਈ ਵਾਰੀ ਬੰਦਾ ਅੱਗੇ ਪਿੱਛੇ ਹੁੰਦਾ ਹਨਾ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਭਰਾ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਧੰਨਵਾਦ ਜੀ, ਧੰਨਵਾਦ ਜੀ।
ਦੋਸਤੋ, ਇਹੀ ਕੁਝ ਅੱਜ ਦੇ ਪਸ਼ੂ ਤੇ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡੇ ਨਾਲ ਜੁੜੇ ਰਹੋ, ਰੂਟੀਨ 'ਚ ਵੀਡੀਓ ਨਵੀਆਂ ਨਵੀਆਂ ਲੈ ਕੇ ਆਵਾਂਗੇ, ਨਵੇਂ ਨਵੇਂ ਪਸ਼ੂ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਵਿਚਾਰ ਵੀ ਦਿਆ ਕਰੋ ਸੱਜਣੋ। ਧੰਨਵਾਦ ਜੀ।